ਯੂਥ ਨੂੰ ਇੱਕੋ ਮੈਸੇਜ ਹੈ, ਜਿੱਦਾਂ ਕਿ ਪਹਿਲਾਂ ਕਿਹਾ ਇਹਨਾਂ ਨੇ।
ਦੇਖ ਲਓ ਦੋਸਤੋ, ਕਿੱਦਾਂ ਦਾ ਸਮਾਂ ਆ ਗਿਆ, ਜਿਨ੍ਹਾਂ ਨੇ ਢੂਈ ਉੱਪਰ ਚਕਾ ਕੇ ਲੋਕਾਂ ਸਾਰਿਆਂ ਦੀ ਮੁੱਠ ਮਰਵਾ ਦਿੱਤੀ, ਉਹ ਅੱਜ ਯੂਥ ਨੂੰ ਪ੍ਰਮੋਟ ਕਰੂਗੇ। ਵਾਹ ਜੀ ਵਾਹ,
ਵਾਹ।
ਆਜੋ ਜੀ, ਇਹਦੀ ਵੀਡੀਓ ਦੇਖਦੇ ਹਾਂ ਗੋਪੀ ਦੀ, ਕਿੱਦਾਂ ਪ੍ਰਮੋਟ ਕਰਦੀ ਹੈ ਤੇ ਇਹਦੇ ਆਪਾਂ ਫਨੀ comment ਪੜਾਂਗੇ, ਮਜ਼ਾ ਬਹੁਤ ਆਊਗਾ। ਸਕਿਪ ਨਾ ਕਰਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵਧੀਆ ਲੱਗੀ ਤੇ ਲਾਈਕ ਜ਼ਰੂਰ ਕਰ ਲਿਓ। ਆਜੋ ਜੀ।
ਕਿ ਪੰਜਾਬ ਛੱਡ ਕੇ ਨਾ ਜਾਓ,
ਪੰਜਾਬ ਵਿੱਚ ਵੀਡੀਓ ਵਾਇਰਲ ਕਰਾਓ।
शर्म है कुछ?
ਪੰਜਾਬ ਦੇ ਵਿੱਚ ਹੀ ਰਹਿ ਕੇ ਜਿੰਨਾ ਹੋ ਸਕੇ ਆਪਣੇ ਪੰਜਾਬ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼
ਪੰਜਾਬ ਨੂੰ ਤਾਂ ਤੁਸੀਂ ਬਹੁਤ ਅੱਗੇ ਵਧਾ ਲਿਆ, ਹੁਣ ਹੋਰ ਲੋੜ ਨਹੀਂ।
ਕਰੀਏ, ਕਿਉਂਕਿ ਬਾਕੀ ਜਿਹੜੇ ਆਪਾਂ ਸ਼ਹਿਰ ਦੇਖਦੇ
ਪਿੱਛੇ ਵਾਲਾ ਹੱਸੀ ਜਾਂਦਾ।
ਆਊਟ ਆਫ ਪੰਜਾਬ ਉੱਥੇ ਦੇਖਦੇ ਆ ਮੈਟਰੋ ਸਿਟੀਜ਼ ਨੇ ਜਾਂ ਜੋ ਵੀ ਹੈ, ਉੱਦਾਂ
ਪੰਜਾਬ 'ਚ ਰਹਿ ਕੇ ਚਿੱਤਰਾਂ ਤੇ ਫਿੰਸਨੀਆਂ ਕਰਾ ਲਓ ਤੇ ਢੂਈ ਉੱਚੀ ਕਰਾ ਲਓ, ਤਰੱਕੀ ਆਪੇ ਆ।
ਜਲੀ ਨਾ ਤੇਰੀ ਵੀ ਜਲੀ ਨਾ।
ਅਸੀਂ ਚਾਹੁੰਦੇ ਹਾਂ ਕਿ ਪੰਜਾਬ ਵੀ ਉਸੇ ਲੈਵਲ ਤੇ ਤਰੱਕੀ ਕਰੇ।
ਨਹੀਂ ਗੋਪੀ, ਇਦਾਂ ਨਹੀਂ ਹੋ ਸਕਦਾ।
ਯੂਥ ਨੂੰ ਇੱਕੋ ਮੈਸੇਜ ਹੈ, ਜਿੱਦਾਂ ਕਿ
ਪਿੱਛੇ ਸਾਲੇ ਉਹੀ ਖੜੇ ਆ ਜਿਨ੍ਹਾਂ ਨੇ ਭਰਜਾਈ ਦੀ ਢੂਈ 20 ਵਾਰ ਦੇਖੀ ਹੋਣੀ।
चुप चूतिया, कुछ बोल नहीं रही हूँ तो मुंह से हकता रहेगा।
ਕੰਟਰੋਲ।
ਪਹਿਲਾਂ ਕਿਹਾ ਇਹਨਾਂ ਨੇ ਕਿ ਪੰਜਾਬ ਛੱਡ ਕੇ ਨਾ
ਪੰਜਾਬ 'ਚ ਗੰਦੀਆਂ ਫਿਲਮਾਂ ਬਣਾਓ ਨਾ ਨਾ ਨਾ, ਪਰ ਤੁਸੀਂ ਜ਼ਰੂਰ ਛੱਡ ਕੇ ਜਾਓ।
ਜਾਓ, ਪੰਜਾਬ ਦੇ ਵਿੱਚ ਹੀ ਰਹਿ ਕੇ ਜਿੰਨਾ ਹੋ ਸਕੇ ਆਪਣੇ ਪੰਜਾਬ ਨੂੰ ਅੱਗੇ ਵਧਾਉਣ
ਮੈਡਮ, ਤੁਸੀਂ ਤਾਂ ਅੱਗੇ ਵਧ ਗਏ।
अब ये भी मुझे सिखाना पड़ेगा।
ਪੰਜਾਬ ਨੂੰ ਸਭ ਤੋਂ ਪਹਿਲਾਂ ਉਹ ਦਵਾਈ ਲੈਣੀ ਚਾਹੀਦੀ ਹੈ ਜਿਸ ਨਾਲ ਫਿੰਸੀਆਂ ਨਾ ਹੋਣ।
मैं जानता हूं आपको कितनी दिक्कतें आई।
क्यों हिला डाला ना?
ਦੀ ਕੋਸ਼ਿਸ਼ ਕਰੀਏ, ਕਿਉਂਕਿ
ਆਹ ਰਿਪੋਰਟਰ ਦੇ ਚਾਰ ਕੰਨ ਤੇ ਲਗਾਓ।
भाईजान, कुछ ज्यादा नहीं हो गया ये?
ਬਾਕੀ ਜਿਹੜੇ ਆਪਾਂ ਸ਼ਹਿਰ
ਗੋਪੀ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
मैं अकेले मजे नहीं लेने दूंगा, मुझे भी चाहिए।
ਦੇਖਦੇ ਆ ਆਊਟ ਆਫ ਪੰਜਾਬ ਉੱਥੇ ਦੇਖਦੇ ਆ ਮੈਟਰੋ ਸਿਟੀਜ਼ ਨੇ
ਪਿੱਛੇ ਜਿਹੜੇ ਖੜੇ ਉਹ ਤੁਹਾਡੇ ਹੀ ਫੈਨ ਹਨ, ਤੁਹਾਡੀਆਂ ਫਿਲਮਾਂ ਦੇਖ ਕੇ ਵੱਡੇ ਹੋਏ ਆ।
ਜਾਂ ਜੋ ਵੀ ਹੈ, ਉੱਦਾਂ ਹੀ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਵੀ ਉਸੇ ਲੈਵਲ ਤੇ ਤਰੱਕੀ ਕਰੇ।
ਤੁਹਾਡੇ ਲੈਵਲ ਦੀ ਤਰੱਕੀ ਨਾ ਜੀ ਨਾ।
अरे तुम्हारी खोपड़ी में भेजा है कि भजिया?
ਯੂਥ ਨੂੰ ਇੱਕੋ ਮੈਸੇਜ ਹੈ, ਜਿੱਦਾਂ
ਯੂਥ ਤਾਂ ਪਿੱਛੇ ਖੜੀ ਸੜੇ ਚਿੱਤਰ ਦੇਖ ਰਹੀ ਆ।
ਕਿ ਪਹਿਲਾਂ ਕਿਹਾ
ਪੰਜਾਬ 'ਚ ਰਹਿ ਕੇ ਘੋੜੀਆਂ ਵਜਾਓ।
ਇਹਨਾਂ ਨੇ ਕਿ ਪੰਜਾਬ ਛੱਡ ਕੇ ਨਾ
ਪਿੱਛੇ ਵਾਲੇ ਸਾਰੇ ਇਮੇਜਿਨ ਕਰਦੇ ਹੋ।
अपने को क्या है, अपने को सिर्फ पानी निकाल।
ਸਾਰਾ ਪੰਜਾਬ ਤੇ ਫਿਲਮ ਦਿਖਾ ਕੇ ਕਮਜ਼ੋਰ ਕਰਤਾ, ਅੱਗੇ ਵਧਣ ਦੀ ਵਾਹ ਵੀ ਨਹੀਂ ਹੈਗੀ ਹੁਣ।
अरे बेटे।
टपा टप टपा टप।
ਜਾਓ, ਪੰਜਾਬ ਦੇ ਵਿੱਚ ਹੀ ਰਹਿ ਕੇ।
ਬਾਈ ਜੀ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਤੁਸੀਂ ਇਹਨਾਂ ਦੀਆਂ ਗੱਲਾਂ ਵਿੱਚ ਨਾ ਆਓ, ਕਿਉਂਕਿ ਢੂਈ ਉੱਪਰ ਕਰਨ ਵਾਲਾ ਵੀ ਅੱਗੇ ਹੀ ਖਲੋਤਾ ਵਾ।
ਜਿੰਨਾ ਹੋ ਸਕੇ ਆਪਣੇ ਪੰਜਾਬ ਨੂੰ ਅੱਗੇ ਵਧਾਉਣ
ਅੱਛਾ, ਸਾਲਾ ਐਵੇਂ ਪੰਜਾਬ ਤਰੱਕੀ ਕਰੇਗਾ?
तू समझा? हाँ। नहीं, तू समझा नहीं।
ਦੀ ਕੋਸ਼ਿਸ਼ ਕਰੀਏ ਕਿਉਂਕਿ
ਤੁਸੀਂ ਪੰਜਾਬ ਵਿੱਚ ਗੰਦ ਨਾ ਪਾਓ, ਪਹਿਲਾਂ ਆਪਣੇ ਆਪ ਨੂੰ ਸਮਝਾਓ।
शर्म करो, भगवान से डरो भोसड़ी वालों।
ਬਾਕੀ ਜਿਹੜੇ ਆਪਾਂ ਸ਼ਹਿਰ ਦੇਖਦੇ
ਬਾਈ, ਤੁਸੀਂ ਹੀ ਪੰਜਾਬ ਨੂੰ ਅੱਗੇ ਲੈ ਕੇ ਜਾ ਸਕਦੇ ਹੋ, ਹੋਰ ਕਿਸੇ ਵਿੱਚ ਹਿੰਮਤ ਹੀ ਨਹੀਂ ਹੈ।
कोई तरीका है भीख मांगने?
ਭੋਰਨ ਵਾਲੇ ਭੋਰ ਜਾਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ।
भाई साहब, कुछ ज्यादा नहीं हो गया ये? मतलब
ਤੁਹਾਡੇ ਵਾਂਗੂ ਪੰਜਾਬ ਨੂੰ ਅੱਗੇ ਵਧਾਉਣ ਤੋਂ ਪਹਿਲਾਂ ਰੱਬ ਸਾਡੇ ਤੇ ਟੈਂਕਾਂ ਤੇ ਤੋਪਾਂ ਨਾਲ ਹਮਲਾ ਕਰ ਦੇਵੇ।
आग लगा दी, आग लगा दी, आग लगा दी।
ਗੋਪੀ ਜੀ ਯੂਥ ਨੂੰ ਗੱਲਬਾਤ ਦੱਸਦੀ ਹੋਈ, ਮੁੰਡੇ ਕਮਜ਼ੋਰ ਕਰ ਦਿੱਤੇ ਸਾਰੇ ਪੰਜਾਬ ਦੇ।
ए रहा नहीं जाता।
ਆਊਟ ਆਫ ਪੰਜਾਬ ਉੱਥੇ ਦੇਖਦੇ ਆ ਮੈਟਰੋ ਸਿਟੀਜ਼ ਨੇ ਜਾਂ ਜੋ ਵੀ ਹੈ, ਉਦਾਂ ਹੀ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਵੀ ਉਸੇ ਲੈਵਲ ਤੇ ਤਰੱਕੀ ਕਰੇ।
ਆਹੋ, ਤੁਸੀਂ ਅੰਗਰੇਜ਼ਾਂ ਵਾ ਪੌਨ ਸਟਾਰ ਬਣ ਹੀ ਗਏ, ਇਹ ਤਰੱਕੀ ਬਹੁਤ ਆ।
क्यों हिला डाला ना?